ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਬਾਰੇ ਦੱਸਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਗੱਲ ਹੈ ਪੰਜਾਬ ਦੇ ਦੋ ਭਰਾਵਾਂ ਦੀ, ਜਿਨ੍ਹਾਂ ਨੇ ਚੋਰੀ ਛੁਪੇ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਤੋਂ ਬ੍ਰਿਟਿਸ਼ ਏਅਰਵੇਜ਼ ਦੇ ਜਹਾਜ਼ ਦੇ ਵੀਲ ਵੈਲ, ਯਾਨੀ ਕਿ ਜਹਾਜ਼ ਦੇ ਜੋ ਪਹੀਏ ਨੇ, ਉਹਨਾਂ ਵਿੱਚ ਲੁੱਕ ਕੇ ਲੰਡਨ ਜਾਣ ਦੀ ਕੋਸ਼ਿਸ਼ ਕੀਤੀ ਸੀ। ਅਕਤੂਬਰ ਉੱਨੀ ਸੌ ਛਿਆਨਵੇਂ ਵਿੱਚ ਵਾਪਰੀ ਇਸ ਘਟਨਾ ਨੇ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਪ੍ਰਦੀਪ ਸੈਣੀ ਅਤੇ ਉਸ ਦਾ ਛੋਟਾ ਭਰਾ ਵਿਜੇ ਸੈਣੀ, ਜੋ ਪੰਜਾਬ ਵਿੱਚ ਕਾਰ ਮਕੈਨਿਕ ਵਜੋਂ ਕੰਮ ਕਰਦੇ ਸੀ, ਉਹਨਾਂ ਉੱਤੇ ਸਿੱਖ ਵੱਖਵਾਦੀ ਗਰੁੱਪ ਨਾਲ ਜੁੜੇ ਹੋਣ ਦੇ ਦੋਸ਼ ਲੱਗੇ ਸੀ। ਵੀਜ਼ਾ ਨਾ ਮਿਲਣ ਕਾਰਨ ਦੋਵਾਂ ਨੇ ਲੰਡਨ ਭੱਜਣ ਲਈ ਇਹ ਖਤਰਨਾਕ ਰਸਤਾ ਚੁਣਿਆ ਸੀ। ਜਹਾਜ਼ ਨੇ ਜਦੋਂ ਦਿੱਲੀ ਤੋਂ ਉਡਾਨ ਭਰੀ ਤਾਂ ਇਹ ਦੋਵੇਂ ਭਰਾ ਪਹੀਏ ਦੇ ਵਿੱਚ ਲੁਕ ਗਏ ਅਤੇ ਮਾਈਨਸ ਸੱਠ ਡਿਗਰੀ ਤਾਪਮਾਨ ਅਤੇ ਆਕਸੀਜਨ ਦੀ ਘਾਟ ਦੇ ਬਾਵਜੂਦ ਬਾਈ ਸਾਲਾ ਪ੍ਰਦੀਪ ਕਿਸੇ ਤਰ੍ਹਾਂ ਪੈਂਹਠ ਸੌ ਕਿਲੋਮੀਟਰ ਦਾ ਸਫ਼ਰ ਪਾਰ ਕਰ ਸਕਿਆ। ਪਰ ਦੁੱਖ ਦੀ ਗੱਲ ਇਹ ਰਹੀ ਕਿ ਸਿਰਫ ਅਠਾਰਾਂ ਸਾਲਾ ਵਿਜੇ ਇਹ ਸਫ਼ਰ ਪੂਰਾ ਨਾ ਕਰ ਸਕਿਆ। ਜਿਵੇਂ ਹੀ ਲੰਡਨ ਵਿੱਚ ਜਹਾਜ਼ ਦਾ ਲੈਂਡਿੰਗ ਗੇਅਰ ਖੁੱਲਿਆ, ਵਿਜੇ ਦਾ ਜੰਮਿਆ ਹੋਇਆ ਸਰੀਰ ਜ਼ਮੀਨ ਉੱਤੇ ਡਿੱਗ ਪਿਆ। ਹਵਾਈ ਅੱਡੇ ਉੱਤੇ ਸੁਰੱਖਿਆ ਕਰਮਚਾਰੀ ਇਹ ਨਜ਼ਾਰਾ ਦੇਖ ਕੇ ਹੈਰਾਨ ਰਹਿ ਗਏ। ਪ੍ਰਦੀਪ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਲੈ ਲਿਆ ਗਿਆ, ਪਰ ਬਾਅਦ ਵਿੱਚ ਰਿਹਾਈ ਮਿਲਣ ਉਪਰੰਤ ਉਹ ਲੰਡਨ ਵਿੱਚ ਸੈਟਲ ਹੋ ਗਿਆ। ਇਹ ਕਹਾਣੀ ਸਿਰਫ ਹਿੰਮਤ ਹੀ ਨਹੀਂ, ਸਗੋਂ ਉਸ ਖਤਰੇ ਦੀ ਵੀ ਨਿਸ਼ਾਨੀ ਹੈ ਜੋ ਨੌਜਵਾਨ ਵਿਦੇਸ਼ ਪਹੁੰਚਣ ਦੇ ਲਈ ਕਈ ਵਾਰ ਆਪਣੀ ਜਾਨ ਉੱਤੇ ਖੇਡ ਕੇ ਮੋਲ ਲੈਂਦੇ ਨੇ। ਇਹ ਘਟਨਾ ਸਵਾਲ ਖੜਾ ਕਰਦੀ ਹੈ ਕਿ ਵਿਦੇਸ਼ ਪਹੁੰਚਣ ਦੀ ਤਾਂਘ ਕਿੰਨੀ ਵੱਡੀ ਹੋ ਸਕਦੀ ਹੈ ਕਿ ਕੋਈ ਆਪਣੀ ਜ਼ਿੰਦਗੀ ਨੂੰ ਹੀ ਦਾਅ ਤੇ ਲਾ ਦੇਵੇ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਦਿਲ ਦਹਿਲਾ ਦੇਣ ਵਾਲੀ ਘਟਨਾ ਬਾਰੇ ਦੱਸਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਗੱਲ ਹੈ ਪੰਜਾਬ ਦੇ ਦੋ ਭਰਾਵਾਂ ਦੀ, ਜਿਨ੍ਹਾਂ ਨੇ ਚੋਰੀ ਛੁਪੇ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਤੋਂ ਬ੍ਰਿਟਿਸ਼ ਏਅਰਵੇਜ਼ ਦੇ ਜਹਾਜ਼ ਦੇ ਵੀਲ ਵੈਲ, ਯਾਨੀ ਕਿ ਜਹਾਜ਼ ਦੇ ਜੋ ਪਹੀਏ ਨੇ, ਉਹਨਾਂ ਵਿੱਚ ਲੁੱਕ ਕੇ ਲੰਡਨ ਜਾਣ ਦੀ ਕੋਸ਼ਿਸ਼ ਕੀਤੀ ਸੀ। ਅਕਤੂਬਰ ਉੱਨੀ ਸੌ ਛਿਆਨਵੇਂ ਵਿੱਚ ਵਾਪਰੀ ਇਸ ਘਟਨਾ ਨੇ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ ਸੀ। ਪ੍ਰਦੀਪ ਸੈਣੀ ਅਤੇ ਉਸ ਦਾ ਛੋਟਾ ਭਰਾ ਵਿਜੇ ਸੈਣੀ, ਜੋ ਪੰਜਾਬ ਵਿੱਚ ਕਾਰ ਮਕੈਨਿਕ ਵਜੋਂ ਕੰਮ ਕਰਦੇ ਸੀ, ਉਹਨਾਂ ਉੱਤੇ ਸਿੱਖ ਵੱਖਵਾਦੀ ਗਰੁੱਪ ਨਾਲ ਜੁੜੇ ਹੋਣ ਦੇ ਦੋਸ਼ ਲੱਗੇ ਸੀ। ਵੀਜ਼ਾ ਨਾ ਮਿਲਣ ਕਾਰਨ ਦੋਵਾਂ ਨੇ ਲੰਡਨ ਭੱਜਣ ਲਈ ਇਹ ਖਤਰਨਾਕ ਰਸਤਾ ਚੁਣਿਆ ਸੀ। ਜਹਾਜ਼ ਨੇ ਜਦੋਂ ਦਿੱਲੀ ਤੋਂ ਉਡਾਨ ਭਰੀ ਤਾਂ ਇਹ ਦੋਵੇਂ ਭਰਾ ਪਹੀਏ ਦੇ ਵਿੱਚ ਲੁਕ ਗਏ ਅਤੇ ਮਾਈਨਸ ਸੱਠ ਡਿਗਰੀ ਤਾਪਮਾਨ ਅਤੇ ਆਕਸੀਜਨ ਦੀ ਘਾਟ ਦੇ ਬਾਵਜੂਦ ਬਾਈ ਸਾਲਾ ਪ੍ਰਦੀਪ ਕਿਸੇ ਤਰ੍ਹਾਂ ਪੈਂਹਠ ਸੌ ਕਿਲੋਮੀਟਰ ਦਾ ਸਫ਼ਰ ਪਾਰ ਕਰ ਸਕਿਆ। ਪਰ ਦੁੱਖ ਦੀ ਗੱਲ ਇਹ ਰਹੀ ਕਿ ਸਿਰਫ ਅਠਾਰਾਂ ਸਾਲਾ ਵਿਜੇ ਇਹ ਸਫ਼ਰ ਪੂਰਾ ਨਾ ਕਰ ਸਕਿਆ। ਜਿਵੇਂ ਹੀ ਲੰਡਨ ਵਿੱਚ ਜਹਾਜ਼ ਦਾ ਲੈਂਡਿੰਗ ਗੇਅਰ ਖੁੱਲਿਆ, ਵਿਜੇ ਦਾ ਜੰਮਿਆ ਹੋਇਆ ਸਰੀਰ ਜ਼ਮੀਨ ਉੱਤੇ ਡਿੱਗ ਪਿਆ। ਹਵਾਈ ਅੱਡੇ ਉੱਤੇ ਸੁਰੱਖਿਆ ਕਰਮਚਾਰੀ ਇਹ ਨਜ਼ਾਰਾ ਦੇਖ ਕੇ ਹੈਰਾਨ ਰਹਿ ਗਏ। ਪ੍ਰਦੀਪ ਨੂੰ ਗ੍ਰਿਫਤਾਰ ਕਰਕੇ ਹਿਰਾਸਤ ਵਿੱਚ ਲੈ ਲਿਆ ਗਿਆ, ਪਰ ਬਾਅਦ ਵਿੱਚ ਰਿਹਾਈ ਮਿਲਣ ਉਪਰੰਤ ਉਹ ਲੰਡਨ ਵਿੱਚ ਸੈਟਲ ਹੋ ਗਿਆ। ਇਹ ਕਹਾਣੀ ਸਿਰਫ ਹਿੰਮਤ ਦੀ ਨਹੀਂ, ਸਗੋਂ ਉਸ ਖਤਰੇ ਦੀ ਵੀ ਨਿਸ਼ਾਨੀ ਹੈ ਜੋ ਨੌਜਵਾਨ ਵਿਦੇਸ਼ ਪਹੁੰਚਣ ਦੇ ਲਈ ਕਈ ਵਾਰ ਆਪਣੀ ਜਾਨ ਉੱਤੇ ਖੇਡ ਕੇ ਮੋਲ ਲੈਂਦੇ ਨੇ। ਇਹ ਘਟਨਾ ਸਵਾਲ ਖੜਾ ਕਰਦੀ ਹੈ ਕਿ ਵਿਦੇਸ਼ ਪਹੁੰਚਣ ਦੀ ਤਾਂਘ ਕਿੰਨੀ ਵੱਡੀ ਹੋ ਸਕਦੀ ਹੈ ਕਿ ਕੋਈ ਆਪਣੀ ਜ਼ਿੰਦਗੀ ਨੂੰ ਹੀ ਦਾਅ ਤੇ ਲਾ ਦੇਵੇ।